ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ। ਸ਼ਾਮ ਦੇ ਵੱਜ ਚੁੱਕੇ ਆ ਜੀ ਸਾਢੇ ਪੰਜ ਔਰ ਮੈਂ ਗਈ ਹਾਂ ਜੀ ਮਾਰਕੀਟ ਬਰਵਾਲਾ, ਕਿਉਂਕਿ ਮੈਂ ਇੱਕ ਆਪਣਾ ਚੈੱਕਅਪ ਕਰਾਉਣਾ ਜੀ ਗਲੇ ਦਾ। ਔਰ ਇੱਧਰ ਡਾਕਟਰ ਦੀ ਦੁਕਾਨ ਤੇ ਭੀੜ ਲੱਗੀ ਹੋਈ ਹੈ। ਵੈਸੇ ਵੈਸੇ ਇੰਨੀ ਵੀ ਨਹੀਂ ਟਾਈਮ ਲੱਗਣਾ, ਕਿਉਂਕਿ ਲੋਕ ਦਵਾਈ ਲਈ ਜਾ ਰਹੇ ਹੈ ਔਰ ਜਾਈ ਜਾ ਰਹੇ ਹੈ। ਹੁਣ ਵਾਰੀ ਮੇਰੀ ਆਈ ਹੋਈ ਹੈ। ਸਾਹਮਣੇ ਭਵਜੋਤ ਕੇ ਪਾਪਾ ਖੜੇ ਆ ਅੰਦਰ, ਕਿਉਂਕਿ ਮੇਰੇ ਗਲੇ ਦਾ ਚੈੱਕਅਪ ਹੋ ਗਿਆ, ਮੈਡੀਸਿਨ ਲਿਖਤੀ ਹੈ ਡਾਕਟਰ ਨੇ। ਔਰ ਫਿਲਹਾਲ ਭਵਜੋਤ ਦੇ ਪਾਪਾ ਦਵਾਈ ਲੈ ਕੇ ਅੰਦਰ ਦਿਖਾਣ ਗਏ ਹੈ ਵੀ ਕਿਵੇਂ ਲੈਣੀ ਹੈ। ਔਰ ਮੈਂ ਵੇਟ ਕਰ ਰਹੀ ਥੀ ਬਾਹਰ ਬੈਠੀ। ਮੈਂ ਭਵਜੋਤ ਕੇ ਪਾਪਾ ਨੂੰ ਇਹ ਪਰਚੀ ਦੇਤੀ ਤੀ, ਮੈਂ ਕਿਹਾ ਤੁਸੀਂ ਉਹ ਦਿਖਾ ਦਿਓ ਦਵਾਈ ਅੰਦਰ ਵੀ ਕਿਵੇਂ ਲੈਣੀ ਹੈ, ਕਿਵੇਂ ਨਹੀਂ। ਔਰ ਫਿਲਹਾਲ ਮੇਰੀ ਮੈਡੀਸਿਨ ਭਵਜੋਤ ਕੇ ਪਾਪਾ ਲੈਣ ਗਏ ਹੈ ਔਰ ਮੈਂ ਬੈਠੀ ਥੋੜਾ ਜਿਹਾ ਵੇਟ ਕਰ ਰਹੀ ਹਾਂ ਜੀ ਇੱਧਰ। ਔਰ ਬਾਕੀ ਵੀ ਬੈਠੇ ਆ ਬਹੁਤ ਸਾਰੇ, ਕਿਉਂਕਿ ਸਾਰਿਆਂ ਨੂੰ ਵੇਟ ਹੁੰਦੀ ਹੈ ਹਨਾ ਦਵਾਈ ਦੀ। ਤੇ ਚਲੋ ਜੀ, ਮੇਰਾ ਨੰਬਰ ਤਾਂ ਪਹਿਲਾਂ ਹੀ ਆ ਗਿਆ ਤੇ ਆਪਾਂ ਨੇ ਮੈਡੀਸਿਨ ਵਗੈਰਾ ਲੈ ਲਈ ਹੈ। ਔਰ ਹੁਣ ਆਪਾਂ ਦਵਾਈ ਲੈ ਕੇ ਘਰ ਨੂੰ ਵਾਪਸ ਜਾਣਾ, ਕਿਉਂਕਿ ਮੌਸਮ ਵੀ ਖਰਾਬ ਹੋ ਰਿਹਾ ਬਾਹਰ, ਬੂੰਦਾਬਾਂਦੀ ਹੋ ਰਹੀ ਹੈ। ਸਾਹਮਣੇ ਭਵਜੋਤ ਕੇ ਪਾਪਾ ਖੜੇ ਆ, ਕਿਉਂਕਿ ਮੇਰੀ ਦਵਾਈ ਦਿਖਾ ਰਹੇ ਆ ਡਾਕਟਰ ਨੂੰ ਜਿਹੜੀ ਲੈ ਕੇ ਆਈ ਆ ਵੀ ਕਿਸ ਤਰ੍ਹਾਂ ਲੈਣੀ ਹੈ, ਕਿਉਂਕਿ ਮੈਨੂੰ ਗਲੇ ਕੀ ਪ੍ਰੋਬਲਮ ਹੋ ਰਹੀ ਹੈ ਨਾ ਬਹੁਤ ਜ਼ਿਆਦਾ। ਇਸ ਕਰਕੇ ਅੱਜ ਮੈਂ ਚੈੱਕਅਪ ਕਰਾਉਣ ਆਈ ਤੀ। ਔਰ ਦਵਾਈ ਲੈ ਲਈ ਹੈ ਭਵਜੋਤ ਕੇ ਪਾਪਾ ਨੇ ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਕਿਉਂਕਿ ਮੌਸਮ ਖਰਾਬ ਹੈ ਬਾਹਰ, ਮੀਂਹ ਦਾ ਮੌਸਮ ਹੋਇਆ ਵਾ ਬਹੁਤ ਜ਼ਿਆਦਾ ਤੇ ਮੀਂਹ ਆਉਣ ਦਾ ਸੰਭਾਵਨਾ ਪੂਰੀ। ਲੋ ਜੀ, ਅਸੀਂ ਪਹਿਲਾਂ ਪਵਾਇਆ ਤੇਲ ਦਵਾਈ ਲੈਣ ਤੋਂ ਬਾਅਦ, ਸੋਰੀ, ਦਵਾਈ ਲੈ ਕੇ ਆਏ ਤੇ ਫਿਰ ਭਵਜੋਤ ਦੇ ਪਾਪਾ ਨੇ ਪੈਟਰੋਲ ਪਵਾਉਣਾ ਤਾ ਸਕੂਟਰੀ ਦੇ ਵਿੱਚ। ਫਿਰ ਪੈਟਰੋਲ ਪਾ ਕੇ ਭਵਜੋਤ ਦੇ ਪਾਪਾ ਨੂੰ ਥੋੜਾ ਜਿਹਾ ਕੰਮ ਤਾ ਉਰੇ ਮਾਰਕੀਟ ਦੇ ਵਿੱਚ। ਔਰ ਮੈਂ ਖੜ ਗਈ ਇੱਕ ਸਾਈਡ, ਕਿਉਂਕਿ ਉਰੇ ਇੰਨੀ ਸੋਹਣੀ ਠੰਡੀ ਹਵਾ ਆ ਰਹੀ ਤੀ ਨਾ, ਮੀਂਹ ਪੈ ਕੇ ਹਟਿਆ, ਬਹੁਤ ਸੋਹਣੀ ਹਵਾ ਚੱਲ ਰਹੀ ਤੀ ਠੰਡੀ ਠੰਡੀ ਔਰ ਨਜ਼ਾਰੇ ਆ ਰਹੇ ਤੇ, ਇਸ ਕਰਕੇ ਮੈਂ ਬਾਹਰ ਖੜ ਗਈ। ਭਵਜੋਤ ਦੇ ਪਾਪਾ ਸਾਹਮਣੇ ਦੁਕਾਨ ਦੇ ਵਿੱਚ ਖੜੇ ਆ, ਕਿਉਂਕਿ ਕੋਈ ਕੰਮ ਹੈ ਉਰੇ ਦੁਕਾਨ ਕੇ ਵਿੱਚ ਤਾਂ ਆਏ ਆ ਇਹ। ਔਰ ਇਹ ਕੋਈ ਗੱਲਾਂ ਬਾਤਾਂ ਕਰ ਰਹੇ ਆ, ਪਰਸਨਲ ਗੱਲ ਹੈ ਕੋਈ, ਤੇ ਉਹ ਲੱਗੇ ਹੋਏ ਆ ਕੋਈ ਪੁੱਛਣ, ਕੁਛ ਗੱਲ ਹੋਣੀ ਹਨਾ, ਤੇ ਇਸ ਕਰਕੇ ਮੈਂ ਖੜੀ ਤੀ ਬਾਹਰ। ਮੈਂ ਕਿਹਾ ਚਲੋ ਮੈਂ ਉਰੀ ਖੜਦੀ ਆ।
ਲੋ ਜੀ, ਮੈਂ ਗਾ ਰਿਹਾ ਗੀਤ। ਗੀਤ ਮੈਨੂੰ ਗੀਤ ਨਹੀਂ ਗਾਣ ਦਿਆ।
ਹਾਂ।
ਚੋਰੀ ਚੋਰੀ ਵੀਡੀਓ ਬਣਾ ਲਈ, ਨਹੀਂ ਮੈਂ ਗੀਤ ਲੱਗਦਾ ਗਾਣ।
ਖੇਤ ਵੀ ਵਧੀਆ ਲੱਗ ਰਹੇ ਪਿੱਛੇ ਤੇ, ਹਨਾ?
ਪੂਰਾ ਅੰਬੀਆਂ ਅੰਬ ਲਗੇ ਵੇ ਤੇਰੇ ਨੂੰ ਗਿਆ ਮੋੜ ਤੇ ਕੱਢ ਲਿਆ ਯਾਰ। ਇਹ ਤੇ ਬਾਬੇ।
ਤਾਂ ਲੋ ਜੀ, ਸਾਢੇ ਛੇ ਹੋ ਗਏ ਤੇ ਮੈਨੂੰ ਮੈਂ ਫਟਾਫਟ ਘਰ ਜਾ ਰਹੀ ਹਾਂ ਕਿਉਂਕਿ ਮੈਨੂੰ ਸਬਜ਼ੀ ਵੀ ਬਣਾਉਣੀ ਆ ਜਾ ਕੇ, ਬੱਚੇ ਘਰ ਹੈ ਮੇਰੇ। ਔਰ ਬਬਜੋਤ ਕੇ ਪਾਪਾ ਨੂੰ ਟਾਈਮ ਲੱਗ ਗਿਆ ਥੋੜਾ ਜਿਹਾ, ਕਿਉਂਕਿ ਇਹ ਆਪਣਾ ਵੀ ਕੰਮ ਲੱਗ ਗਏ ਕਰਨ, ਤੇ ਇਸ ਕਰਕੇ ਅਸੀਂ ਗੱਲਾਂ ਬਾਤਾਂ ਕਰਦੇ ਜਾ ਰਹੇ ਹਾਂ। ਮੈਂ ਕਿਹਾ ਮੈਂ ਤਾਂ ਸਬਜ਼ੀ ਵੀ ਬਣਾਉਣੀ ਹੈ ਘਰ ਜਾ ਕੇ। तो जस्ट ਮੈਂ ਆ ਗਈ ਦਵਾਈ ਲੈ ਕੇ, ਗਲੇ ਕੀ ਦਵਾਈ ਲੈ ਕੇ ਆਈ ਹਾਂ ਔਰ ਦੇਖੋ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਹੋਵੇ। ਤੇ ਫਿਲਹਾਲ ਮੈਂ ਲੱਗੀ ਹਾਂ ਜੀ ਸਬਜ਼ੀ ਬਣਾਉਣ ਕਿਉਂਕਿ ਟਾਈਮ ਹੋ ਗਿਆ I think. ਲਿਓ, ਇੱਧਰ ਹੀ ਆ ਜਾ। ਸਵਾ ਛੇ ਵੱਜ ਗਏ ਔਰ ਫਿਲਹਾਲ ਆਪਾਂ ਸਬਜ਼ੀ ਸੁਬਜੀ ਕੀ ਤਿਆਰੀ ਕਰੀਏ। ਅੱਜ ਮੈਂ ਬਣਾਉਂਗੀ ਕਾਬਲੀ ਛੋਲੇ। ਖੁੱਲਾ ਹੀ ਹੈ ਪੁੱਤ, ਖੁੱਲਾ ਹੀ ਹੈ। ਰੂਪ, ਰੂਪ, ਗੇਟ ਖੋਲਦਾ ਮੈਂ। ਉਰੀ ਆ ਜਾ। ਲਿਓ ਰਹਿ ਗਿਆ ਕੱਲਾ ਕਿਉਂਕਿ ਜੋਤ ਐਂਡ ਰੂਪ ਖੇਡਣ ਚਲੀ ਗਈਆਂ ਬਾਹਰ ਔਰ ਅੱਜ ਮੈਂ ਲੇਟ ਹੋ ਗਈ ਹਾਂ। ਫਟਾਫਟ ਕਰੀਏ ਜੀ ਰਸੋਈ ਦੇ ਵਿੱਚ ਤਿਆਰੀ ਸਬਜ਼ੀ ਭਾਜੀ ਦੀ। ਫਿਲਹਾਲ ਬਣਾਈਏ, ਤੜਕੇ ਛੜਕੇ ਲਾਈਏ। ਲੋ ਜੀ, ਸਬਜ਼ੀ ਨੂੰ ਲੱਗ ਰਹੇ ਆ ਜੀ ਤੜਕੇ ਆਪਣੀ ਨੂੰ ਔਰ ਮੈਂ ਬਣਾਉਂਗੀ ਛੋਲੇ, ਵਾਈਟ ਚਨੇ। ਤੋ ਲੋ ਜੀ, ਕੁੱਕਰ ਕਰ ਦਈਏ ਬੰਦ ਤੇ ਇੱਕ ਪਾਸੇ ਗੁੰਨੀਏ ਆਟਾ ਆਪਾਂ। ਟਾਈਮ ਹੋ ਗਿਆ, ਥੋੜਾ ਜਿਹਾ ਪਾਣੀ ਹੋਰ ਪਾ ਦਿੰਨੇ ਆ ਕਿਉਂਕਿ ਸੀਟੀਆਂ ਕੀ ਗੱਲ ਨਾ ਪਾਣੀ ਸੁੱਕ ਜਾਣਾ ਹੈ। ਔਰ ਬਾਬਾ ਜੀ ਵੀ ਪਾਠ ਕਰਨ ਲੱਗ ਗਏ ਆ। ਬਾਬਾ ਜੀ ਕਰ ਰਹੇ ਆ ਪਾਠ। ਸੱਤ ਵੱਜ ਗਏ ਆ ਪੂਰੇ। तो जस्ट सब्जी बन रही है, ਆਟਾ ਗੁੰਨ ਕੇ ਰੱਖ ਦਿਆ ਮੈਂ और बाबा जी कर रहे हैं पाठ इधर और मैं मार रही हूँ जी कपड़े की तह। हाँ, बबजोत खेल रही है बैठी और इधर बच्चे खेल रही है। हेलो रूपेंजल, ਰੂਪੈਂਜਲ ਬਣੀ हुई है परी, रूपेंजल बनी हुई है परी।
Very, very.
ये परी बनी हुई है, ये परी नाराज होगी। ये परी गुस्सा क्यों है? पिंक पिंक पूरा ड्रेस पिंक, वाह पूरी पिंक ड्रेस है आज आपकी।
ठीक। Phone number.
ये फोन नंबर किसका लिखा?
ठीक।
फोन नंबर किसका है ये परी रानी का?
हेलो।
ये परी रानी है, जादू की परी। अरे उड़ गई, उड़ गई परी, उड़ गई परी, उड़ गई है परी रानी, उड़ गई।
मैं
हाँ, मैं मार रही थी जी कपड़े की तह और जस्ट मैं मार रही हाँ जी कपड़े की तह, हाँ, क्योंकि अज मैं कपड़े भी धोए थे और अज मैं बीमार ही थी, मतलब एक किस्म की गल करके गल की प्रॉब्लम थी। हुण ही ਮੈਡੀਸਿਨ ਖਾ ਕੇ ਹਟੀ ਹਾਂ ਮੈਂ। ਫਿਲਹਾਲ ਮੈਂ ਮਾਰਾ ਕੱਪੜਿਆਂ ਕੀ ਤਹਿ ਹਾਂ ਔਰ ਸਬਜ਼ੀ ਮੇਰੀ ਬਣ ਗਈ ਹੈ, ਨਾਲ ਦੀ ਨਾਲ ਰੋਟੀ ਬਣਾਵਾਂਗੀ ਮੈਂ ਔਰ ਬੱਚਿਆਂ ਨੂੰ ਫਿਰ ਸਟੱਡੀ ਵੀ ਕਰਾਣੀ ਹੈ ਰਾਤ ਨੂੰ। ਆਣਾ ਪੁੱਤ?
हेलो।
ਹੈਲੋ, कैसे लग रहा है आपको?
शीटू।
ਗਰਮੀ ਬਹੁਤ ਹੈ ਸੱਚੀ, ਅੱਜ ਸਾਰੇ ਕਿਤੇ ਮੀਂਹ ਪੈ ਰਿਹਾ, ਕਮੈਂਟ ਕਰਕੇ ਦੱਸਿਓ। ਮੇਰੇ ਏਰੀਏ ਕੰਨੀ ਬਿਲਕੁਲ ਮੀਂਹ ਨਹੀਂ ਹੈਗਾ, ਮਾਰੇ ਕੰਨੀ ਤਾਂ ਮੀਂਹ ਹੈ ਨਹੀਂ, ਥਾਰੇ ਕੰਨੀ ਮੀਂਹ ਹੈਗਾ? ਦੱਸ ਦਿਓ ਮੈਨੂੰ ਕਮੈਂਟ ਕਰਕੇ। ਤੇ ਮਾਰੇ ਕੰਨੀ ਤਾਂ ਮੌਸਮ ਸਾਫ਼ ਹੈ। ਲਿਓ ਨੂੰ ਪਤਾ ਨਹੀਂ ਕਿਆ ਹੋ ਰਿਹਾ, ਠੰਡੀ ਠੰਡਾ ਮੌਸਮ ਆ। ਕਿਆ ਲੀਰ ਜੀ ਪੱਟੀ ਹੈ? ਅੱਛਾ, ਇਹ ਲੱਤ ਹੈ ਇਸਕੀ। ਮੈਨੂੰ ਆਇਆ ਹੋ ਗਿਆ, ਮੈਂ ਕਿਹਾ ਪਤਾ ਨਹੀਂ ਕਿਆ ਹੈ।
इसको सैंड क्यों नहीं लगा? स्केच खराब कर रही।
ਇਹ ਦੇਖਿਆ ਥੱਪੜ ਸਕੈਚ ਰੱਖ ਦੇ ਉੱਥੇ, ਫਿਰ ਜਦ ਸਵੇਰੇ ਠੰਡੇ ਪਾਣੀ ਮੈਂ ਡੋਬਾਂਗੀ ਨਾ, ਉਤਰਨੇਗਾ ਨਹੀਂ। ਆਪ ਨੂੰ ਕਿਹਾ ਫਿਰ ਤੇਰਾ ਸਾਰੇ ਗੰਦਾ ਕਰਨਾ ਹੈ।
ਹੈਲੋ।
ਗੰਦੀ ਬੱਚੀ ਬਣੀ ਵੀ ਹੈ। ਚਲੋ ਜੀ, ਬਾਏ, ਟੇਕ ਕੇਅਰ। ਤੇ ਤਹਾਂ ਮਾਰੀ ਹੈ ਕੱਪੜਿਆਂ ਦੀਆਂ ਔਰ ਬਾਬਾ ਜੀ ਕਰ ਰਹੇ ਆ ਪਾਠ। ਮਿਲਦੇ ਆ ਜੀ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ ਔਰ ਫੁੱਲ ਵਾਚ ਕਰਿਆ ਕਰੋ ਜੀ, ਸਕਿਪ ਨਾ ਕਰਿਆ ਕਰੋ। ਪੇਟੀ ਪਰ ਪਈਆਂ ਜੀ ਡਰੈਸਾਂ, ਤੁਸੀਂ ਕਹੋਗੇ ਪੇਟੀ ਭਰੀ ਪਈ ਹੈ, ਕਿਉਂਕਿ ਪੇਟੀ ਕੇ ਉੱਪਰ ਪਈਆਂ ਜੀ ਡਰੈਸਾਂ ਜੋ ਕਿ ਸਵੇਰੇ ਸਕੂਲ ਬੱਚਿਆਂ ਨੇ ਜਾਣਾ, ਪਾ ਕੇ ਜਾਣੀਆਂ, ਕਿਉਂਕਿ ਮੇਰੇ ਕਿਤੇ ਵੀ ਨਾ ਖੁੰਟੀਆਂ ਨਹੀਂ ਹੈਗੀਆਂ ਗੱਡੀ ਦੀਆਂ ਕੰਧਾਂ ਦੇ ਉੱਪਰ ਵੀ ਬੰਦਾ ਟੰਗ ਦਿੰਦਾ ਹੈ। ਇਸ ਕਰਕੇ ਮੈਨੂੰ ਪੇਟੀ ਪਰ ਰੱਖਣੀਆਂ ਪੈ ਜਾਂਦੀਆਂ ਹੈ, ਕਿਉਂਕਿ ਕਿਤੇ ਵੀ ਨਾ ਸਿਸਟਮ ਨਹੀਂ ਹੈਗਾ ਖੁੰਟੀਆਂ ਦਾ ਵੀ ਗੱਡੀ ਦੀਆਂ ਹੋਆਂ ਜਿਹੜੀਆਂ। ਚਲੋ ਕੋਈ ਨਹੀਂ, ਘਰ ਘਰ ਦੀ ਕਹਾਣੀ ਹੈ। ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ bye bye, take care. Full watch ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਵੀਡੀਓ ਨੂੰ। ਬਾਏ ਬਾਏ ਜੀ।